ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਅੱਜ ਆਪਾਂ ਗੱਲ ਕਰਾਂਗੇ ਮਨ ਦੀ ਸ਼ਾਂਤੀ, ਕਿਉਂਕਿ ਜਿਹੜੀ ਮਨ ਦੀ ਸ਼ਾਂਤੀ ਹੈ ਬਹੁਤ ਔਖੀ ਮਿਲਦੀ ਹੈ, ਕਿਉਂਕਿ ਅਸੀਂ ਅਸ਼ਾਂਤ ਬਹੁਤ ਹੋ ਚੁੱਕੇ ਹਾਂ। ਬਹੁਤ ਸਾਰੀਆਂ ਬਿਮਾਰੀਆਂ ਦਾ ਕਾਰਨ ਇਹ ਬਣ ਚੁੱਕਿਆ ਵੀ ਜਦੋਂ ਬੰਦਾ ਅਸ਼ਾਂਤ ਹੁੰਦਾ, ਡਿਪਰੈਸ਼ਨ 'ਚ ਹੁੰਦਾ, ਦੁਖੀ ਹੁੰਦਾ, ਪਰੇਸ਼ਾਨ ਹੁੰਦਾ, ਤਾਂ ਸਰੀਰਕ ਬਿਮਾਰੀਆਂ ਤਾਂ ਲੱਗਦੀਆਂ ਨੇ, ਮਾਨਸਿਕ ਬਿਮਾਰੀਆਂ ਵੀ ਲੱਗਦੀਆਂ ਨੇ। ਅਤੇ ਜਿਹੜੀ ਪਰਮਾਤਮਾ ਦੀ ਬਖਸ਼ੀ ਹੋਈ ਜ਼ਿੰਦਗੀ ਆ ਸਾਨੂੰ, ਇਹ ਸਰਬੱਤ ਦੇ ਭਲੇ ਲਈ ਸੀਗੀ, ਖੁਸ਼ ਰਹਿਣ ਲਈ ਸੀ, ਪਰ ਅਸੀਂ ਜਾਣੇ ਅਣਜਾਣੇ ਉਹਨਾਂ ਗੱਲਾਂ ਦਾ ਵੀ ਸ਼ਿਕਾਰ ਹੋ ਸਕੇ ਚੁੱਕੇ ਹਾਂ ਜਿਨ੍ਹਾਂ ਦਾ ਸਾਡੀ ਜ਼ਿੰਦਗੀ 'ਚ ਕੋਈ ਮਤਲਬ ਨਹੀਂ, ਕੋਈ ਮਾਇਨੇ ਨਹੀਂ ਗਾ। ਹੁਣ ਜੇ ਆਪਾਂ ਗੱਲ ਕਰਦੇ ਹਾਂ ਪੁਰਾਣੇ ਬਜ਼ੁਰਗਾਂ ਦੇ, ਫਲਾਣਾ ਬੰਦਾ ਤਾਂ ਭਾਈ ਸੁਰਗ ਭੋਗਦਾ, ਕਈ ਬੰਦੇ ਕਹਿ ਦਿੰਦੇ ਸਨ ਨਰਕ ਸੁਰਗ ਇੱਥੇ ਹੀ ਆ। ਤਾਂ ਉਹ ਗੱਲ ਨੂੰ ਆਪਾਂ ਜੇ ਬਰੀਕੀ ਨਾਲ ਸਮਝੀਏ ਤਾਂ ਆਪਾਂ ਜੇ ਸਵਰਗ ਕਹਾਂਗੇ ਤਾਂ ਉਹ ਆ ਇਹ ਖੇਤੀ ਹੈ ਜਿੱਥੇ ਤੁਸੀਂ ਵਾਤਾਵਰਨ ਨੂੰ ਬਚਾ ਸਕਦੇ ਹੋ, ਜੀਵਾਂ ਨੂੰ ਬਚਾ ਸਕਦੇ ਹੋ ਅਤੇ ਵਧੀਆ ਭੋਜਨ ਪ੍ਰਾਪਤ ਕਰ ਸਕਦੇ ਹੋ ਅਤੇ ਇੱਕ ਸ਼ਾਂਤੀ ਵਾਲਾ ਮਾਹੌਲ ਹੈ। ਜਿਹੜੀ ਇਹ ਸ਼ਾਂਤੀ ਹੈ ਇਹ ਤੁਹਾਨੂੰ ਕੁਦਰਤੀ ਖੇਤੀ 'ਚ ਬੜੇ ਆਰਾਮ ਨਾਲ ਮਿਲ ਜਾਂਦੀ ਹੈ, ਕਿਉਂਕਿ ਇਸ ਖੇਤੀ ਵਿੱਚ ਬਹੁਤ ਸਾਰੀ ਵਿਭਿੰਨਤਾ ਹੈ। ਜਦੋਂ ਇਸ ਖੇਤੀ ਵਿੱਚ ਬਹੁਤ ਜ਼ਿਆਦਾ ਰੁੱਖ ਹੁੰਦੇ ਨੇ, ਅਲੱਗ-ਅਲੱਗ ਕਿਸਮਾਂ ਦੇ ਰੁੱਖ, ਤਾਂ ਉਹਨਾਂ ਦੇ ਅਲੱਗ-ਅਲੱਗ ਪੱਤੇ ਮਿੱਟੀ 'ਚ ਡਿੱਗਦੇ ਨੇ, ਪੰਛੀ ਆਉਂਦੇ ਨੇ, ਕੀਟ ਪੈਦਾ ਹੁੰਦੇ ਨੇ। ਜਾਣੀ ਜਿਹੜਾ ਕੁਦਰਤ ਦਾ ਬਣਾਇਆ ਹੋਇਆ ਡਿਜ਼ਾਈਨ ਆ ਉਹ ਸਹੀ ਢੰਗ ਨਾਲ ਜਦ ਚੱਲਦਾ ਤਾਂ ਉਹ ਕੁਦਰਤੀ ਖੇਤੀ ਵਿੱਚ ਚੱਲ ਜਾਂਦਾ। ਜਦੋਂ ਮਿੱਟੀ ਵਿੱਚ ਸੂਖਮ ਜੀਵ ਅਤੇ ਮਾਈਕਰੋਬ ਜੀਵਾਣੂ ਵੱਧ ਜਾਂਦੇ ਨੇ, ਰੁੱਖ ਵੱਧ ਜਾਂਦੇ ਨੇ, ਤਾਂ ਮਿੱਟੀ ਜਦੋਂ ਸੂਖਮ ਜੀਵ ਕੰਮ ਕਰਦੇ ਨੇ ਤਾਂ ਇਹਦੇ ਵਿੱਚ ਸਭ ਤੋਂ ਵੱਡੀ ਤਬਦੀਲੀ ਇਹ ਆਉਂਦੀ ਆ ਵੀ ਇਹ ਆਪਣੀ ਰਿਪੇਅਰ ਖੁਦ ਕਰਨ ਲੱਗ ਜਾਂਦੀ ਆ। ਮਿੱਟੀ ਦੀ ਰਿਪੇਅਰ ਹੋਣ ਲੱਗ ਗਈ ਤਾਂ ਮਿੱਟੀ ਵਿੱਚ ਸਭ ਤੋਂ ਵਧੀਆ ਚੀਜ਼ ਦੇਖਣ ਵਾਲੀ ਮਿਲੀ, ਕਿਉਂਕਿ ਆਪਾਂ ਪਿਛਲੇ ਪੰਦਰਾਂ ਅਗਸਤ ਦੋ ਹਜ਼ਾਰ ਸੱਤ ਤੋਂ ਸ਼ੁਰੂ ਹੋ ਕੇ ਹੁਣ ਆਪਾਂ ਤਕਰੀਬਨ ਉਹ ਅਠਾਰਾਂ ਸਾਲ ਦੇ ਵਿੱਚ ਪਹੁੰਚ ਚੁੱਕੇ ਹਾਂ। ਤਾਂ ਮਿੱਟੀ ਪਾਣੀ ਘੱਟ ਮੰਗਣ ਲੱਗ ਜਾਂਦੀ ਆ। ਜਿੰਨਾ ਮਿ ਫਸਲ ਨੂੰ ਪਾਣੀ ਕੁਦਰਤ ਤੋਂ ਮਿਲੂਗਾ ਉਹ ਉਹਦੇ ਲਈ ਬੜਾ ਲਾਹੇਵੰਦ ਤੇ ਤਾਕਤਵਰ ਹੁੰਦਾ, ਕਿਉਂਕਿ ਜਿਹੜਾ ਮਿੱਟੀ ਨੇ ਪਾਣੀ ਸਟੋਰ ਕਰ ਰੱਖਣਾ ਹੈ, ਕਿਉਂਕਿ ਮਿੱਟੀ ਦੇ ਵਿੱਚ ਜਦੋਂ ਇੱਕ ਤਹਿ ਬਣ ਜਾਂਦੀ ਜਿਹਨੂੰ ਆਪਾਂ ਘੜ ਕਹਿੰਦੇ ਹਾਂ, ਜਿਹੜਾ ਉੱਪਰੋਂ ਆਪਣੀ ਖੁਰਾਕ ਦਿੱਤੀ ਗਈ ਆ, ਪਾਣੀ ਦਿੱਤਾ ਗਿਆ, ਤਾਂ ਉਹ ਕੁਛ ਇੰਚ ਦੀ ਏਰੀਏ 'ਚ ਰਹਿ ਕੇ ਜਾਂ ਤਾਂ ਧੁੱਪਾਂ ਨਾਲ ਉੱਡਦਾ ਜਾਂ ਮਤਲਬ ਉਹ ਖੇਹ ਖਰਾਬ ਹੋ ਕੇ ਮਿੱਟੀ ਨੂੰ ਸਖਤ ਬਣਾਤਾ ਕੁਛ, ਇਸ ਤਰ੍ਹਾਂ ਦੀ ਪ੍ਰਕਿਰਿਆਵਾਂ ਹੋ ਜਾਂਦੀਆਂ ਨੇ ਜਿਹੜੀਆਂ ਫਸਲਾਂ ਦੇ ਵਿੱਚ ਜੋ ਉਹਨਾਂ ਨੂੰ ਜ਼ਰੂਰਤ ਹੁੰਦੀ ਆ, ਨਹੀਂ ਹੁੰਦੀ, ਉਸ ਤਰ੍ਹਾਂ ਉਹਨਾਂ ਜਾਣੀ ਬੇਲੋੜੀਆਂ ਚੀਜ਼ਾਂ ਪੈਦਾ ਹੋ ਜਾਂਦੀਆਂ ਨੇ। ਪਰ ਜਦੋਂ ਕੁਦਰਤ ਵਿੱਚ ਉਹ ਸੂਖਮ ਜੀਵ ਕੰਮ ਕਰਦੇ ਨੇ, ਜਿਹੜੇ ਗੰਡੋਏ ਨੇ, ਉਹ ਰੱਬ ਦਾ ਬਣਾਇਆ ਹੋਇਆ ਹਲ ਹੈ, ਉੱਥੇ ਕੰਮ ਕਰੂ ਜਿੱਥੇ ਗੰਡੋਇਆਂ ਨੂੰ ਮਿੱਟੀ ਵਿੱਚ ਖਾਣ ਨੂੰ ਕਚਰਾ, ਤਾਪਮਾਨ, ਕਿਉਂਕਿ ਜਿਹੜਾ ਗੰਡੋਆ ਉਹ ਠੰਡੀ ਜਗ੍ਹਾ ਹਨੇਰੇ 'ਚ ਕੰਮ ਕਰਦਾ। ਜੇ ਨਦੀਨ ਉੱਗਦੇ ਨੇ, ਪੱਤਿਆਂ ਦਾ ਰਹਿੰਦ ਖੂੰਹਦ ਡਿੱਗਦੀ ਹੈ ਤਾਂ ਉਹਦੇ ਲਈ ਵਧੀਆ ਮਾਹੌਲ ਬਣਦਾ। ਜਦ ਗੰਡੋਏ ਕੰਮ ਕਰਦੇ ਨੇ ਤਾਂ ਸੂਖਮ ਜੀਵ ਵਧਣਗੇ। ਉਸ ਤਰ੍ਹਾਂ ਜਿਵੇਂ ਆਪਾਂ ਦਹੀਂ ਜਮਾਉਂਦੇ ਹਾਂ ਤਾਂ ਜਾਗ ਦੀ ਜ਼ਰੂਰਤ ਪੈਂਦੀ ਆ, ਇਸੇ ਤਰ੍ਹਾਂ ਆਪਣੀ ਮਿੱਟੀ 'ਚ ਸੂਖਮ ਜੀਵ ਘਟ ਚੁੱਕੇ ਨੇ, ਉਹਦੇ ਲਈ ਆਪਾਂ ਨੂੰ ਉਸ ਤਰ੍ਹਾਂ ਦਾ ਮਾਹੌਲ ਦੇਣਾ ਪੈਣਾ ਵੀ ਜਿਹਦੇ ਨਾਲ ਉਹ ਜੀਵ ਪੈਦਾ ਹੋ ਜਾਣ ਤੇ ਮਿੱਟੀ ਰਿਪੇਅਰ ਹੋਵੇ। ਇਹ ਖੇਤੀ ਦਾ ਸਭ ਤੋਂ ਵੱਡਾ ਲਾਭ ਇਹ ਆ ਵੀ ਇਹਦੇ ਜਿਹੜੇ ਮਤਲਬ ਫਸਲਾਂ ਦੇ ਉਤਪਾਦ ਪੈਦਾ ਹੋਣੇ ਆ, ਉਹਨਾਂ ਦੇ ਖੁਰਾਕੀ ਤੱਤ ਵੀ ਪੂਰੇ ਹੋਣਗੇ, ਉਹਨਾਂ ਨੂੰ ਬਿਮਾਰੀ ਵੀ ਨਹੀਂ ਲੱਗਣੀ ਤੇ ਉਹਨਾਂ ਦਾ ਸਵਾਦ ਵੀ ਵਧੀਆ ਹੋਊਗਾ। ਤੇ ਖਾਸ ਗੱਲ ਆ ਵੀ ਇਹ ਜਿਹੜੇ ਕੁਦਰਤੀ ਖੇਤੀ ਦਾ ਭੋਜਨ ਹੈ, ਇਹ ਖਰਾਬ ਵੀ ਛੇਤੀ ਨਹੀਂ ਹੁੰਦਾ। ਮਤਲਬ ਤੁਸੀਂ ਤੋੜ ਕੇ ਰੱਖ ਲਈ, ਜੇ ਦੂਜੀ ਸਬਜ਼ੀ ਜਿੱਕਣ ਦੋ ਦਿਨਾਂ ਤਿੰਨ ਦਿਨਾਂ 'ਚ ਖਰਾਬ ਹੁੰਦੀ ਹੈ ਤਾਂ ਇਹ ਦੁੱਗਣੇ ਤਿੱਗਣੇ ਟਾਈਮ ਤੱਕ ਖਰਾਬ ਨਹੀਂ ਹੁੰਦੀ। ਫਿਰ ਸਭ ਤੋਂ ਵਧੀਆ ਗੱਲ ਇਹ ਆ ਵੀ ਇਹ ਰਿੱਝਦੀ ਵੀ ਛੇਤੀ ਆ। ਤੇ ਇਹਨੂੰ ਆਪਾਂ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਆਪਣੇ ਖੇਤਾਂ ਵਿੱਚ ਜਿਹੜੀਆਂ ਬਿਲਕੁਲ ਕੱਚੀਆਂ ਖਾਧੀਆਂ ਜਾ ਸਕਦੀਆਂ ਨੇ ਤੇ ਇਹਨਾਂ ਨੂੰ ਰਿਝਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ। ਜਿੰਨਾ ਆਪਾਂ ਉਸ ਤਰ੍ਹਾਂ ਦਾ ਭੋਜਨ ਆ ਜਿਹੜਾ ਉਹ ਮਤਲਬ ਖਾਣ ਨੂੰ ਇੰਨਾ ਸਵਾਦ ਹੋ ਜਾਂਦਾ। ਇੱਕ ਤਾਂ ਸਵਾਦ ਵੱਧ ਜਾਂਦਾ, ਇੱਕ ਜਦੋਂ ਆਪਾਂ ਕੁਦਰਤੀ ਖੇਤੀ 'ਚ ਕੰਮ ਕਰਦੇ ਹਾਂ, ਰਹਿੰਦੇ ਹਾਂ, ਤਾਂ ਆਪਣੀ ਤਾਕਤ ਵੱਧਦੀ ਆ, ਇੱਕ ਵਧੀਆ ਮਾਹੌਲ ਬਣਦਾ। ਤੇ ਕਿਉਂਕਿ ਜਦੋਂ ਤਰ੍ਹਾਂ ਤਰ੍ਹਾਂ ਦੇ ਰੁੱਖ ਨੇ, ਰੁੱਖ ਵੀ ਆਪਣੇ ਜਿਹੜਾ ਡਿਪਰੈਸ਼ਨ ਨੂੰ ਬਹੁਤ ਘੱਟ ਕਰਦੇ ਨੇ ਤੇ ਸ਼ਾਂਤੀ ਇਹਨਾਂ ਨੂੰ ਦੇਖ ਕੇ ਆਉਂਦੀ ਆ, ਰੂਹ ਖੁਸ਼ ਹੋ ਜਾਂਦੀ ਆ। ਆਪਣੇ ਆਮ ਲੋਕ ਜਦੋਂ ਆਪਾਂ ਵਿਹਲ ਹੁੰਦਾ, ਛੁੱਟੀਆਂ ਹੁੰਦੀਆਂ ਨੇ, ਤਾਂ ਆਪਣੇ ਬਹੁਤ ਸਾਰੇ ਭਾਈ ਘੁੰਮਣ ਜਾਂਦੇ ਨੇ ਪਹਾੜਾਂ 'ਚ, ਸੈਰ ਕਰਨੇ। ਕਾਰਨ ਕੀ ਹੁੰਦਾ ਵੀ ਇੱਕ ਵਧੀਆ ਮਾਹੌਲ ਮਿਲੇ, ਮਨ ਨੂੰ ਸ਼ਾਂਤੀ ਮਿਲੇ। ਇਹ ਤਾਂ ਆਪਣੇ ਪੰਜਾਬ ਦਾ ਜਿਹੜਾ ਮਾਹੌਲ ਇੰਨਾ ਵਧੀਆ, ਉਰੇ ਹਰ ਚੀਜ਼ ਪੈਦਾ ਹੋ ਜਾਂਦੀ ਆ, ਹਰ ਤਰ੍ਹਾਂ ਦਾ ਮਾਹੌਲ ਆ ਤੇ ਸੁੰਦਰ ਵਾਤਾਵਰਨ ਬਣਦਾ। ਸੋ ਆਪਾਂ ਨੂੰ ਇਹ ਖੇਤੀ ਨੂੰ ਸਮਝੀਏ। ਹੁਣ ਜੇ ਆਪਾਂ ਆਪਣੇ ਪਿੱਛੇ ਦੇਖੀਏ, ਆਹ ਤੁਸੀਂ ਦੇਖੋ ਵੀ ਸਵੇਰ ਦਾ ਟਾਈਮ ਹੈ ਤਕਰੀਬਨ, ਆਪਾਂ ਪਾਣੀ ਦੀ ਵਰਤੋਂ ਬਹੁਤ ਘੱਟ ਕਰਦੇ ਹਾਂ ਤੇ ਹਰੇਕ ਪੌਦਾ ਵਧੀਆ ਢੰਗ ਨਾਲ ਖੜਾ। ਜਿਵੇਂ ਹੁਣ ਆਹ ਸਾਹਮਣੇ ਆਪਣੇ ਅਲੱਗ-ਅਲੱਗ ਤਰ੍ਹਾਂ ਦੇ ਰੁੱਖ ਨੇ ਤੇ ਸਾਰੇ ਪੰਛੀ ਕੰਮ ਕਰਦੇ ਨੇ। ਕੁਦਰਤ ਨੇ ਜਿਹੜੇ ਪੰਛੀ ਬਣਾਏ ਨੇ ਆਪਣੇ ਲਈ, ਇਹ ਬਹੁਤ ਸਾਰੇ ਫਾਇਦੇ ਕਰਦੇ ਨੇ। ਸਭ ਤੋਂ ਵੱਡਾ ਫਾਇਦਾ ਪੰਛੀ ਇਹ ਕਰਦੇ ਨੇ ਵੀ ਜਿੰਨਾ ਵਧੀਆ ਪੰਛੀ ਕੀਟ ਕੰਟਰੋਲ ਕਰ ਸਕਦਾ, ਕੋਈ ਵੀ ਨਹੀਂ ਕਰ ਸਕਦਾ, ਕਿਉਂਕਿ ਪੰਛੀ ਆਪਣੇ ਕੀਟਾਂ ਨੂੰ ਲੱਭ-ਲੱਭ ਕੇ ਮਿੱਟੀ ਦੇ ਵਿੱਚੋਂ ਉਹਨਾਂ ਦੀ ਜੜ੍ਹਾਂ 'ਚ ਲੱਭ ਲੱਭ ਕੇ ਵੀ ਖਾ ਜਾਂਦੇ ਨੇ। ਬਹੁਤ ਸਾਰੀਆਂ ਚਿੜੀਆਂ ਨੇ, ਬਰੀਕ, ਵੱਡੀਆਂ, ਛੋਟੀਆਂ, ਤਾਂ ਉਹ ਕੀਟ ਕੰਟਰੋਲ ਵੀ ਕਰਦੀਆਂ ਨੇ। ਤੇ ਬਹੁਤ ਸਾਰੇ ਜਦੋਂ ਇੱਕ ਛੋਟੀ ਚਿੜੀ ਆਪਣੇ ਤਿੰਨ ਸੁੰਡੀਆਂ ਖਾ ਲੈਂਦੀ ਹੈ ਤਾਂ ਉਸ ਤੋਂ ਬਾਅਦ ਉਹ ਬਿੱਠ ਕਰ ਦਿੰਦੀ ਆ। ਸੋ ਇਸ ਤਰ੍ਹਾਂ ਇਹ ਜਿਹੜਾ ਜੀਵ ਜਗਤ ਆਪਣਾ, ਇਹ ਆਪਣਾ ਕਿੰਨਾ ਫਾਇਦਾ ਕਰਦਾ, ਕਿੰਨਾ ਵਧੀਆ ਕੰਮ ਕਰਦਾ। ਪਰ ਆਪਾਂ ਇਹਨਾਂ ਜੀਵਾਂ ਨੂੰ ਉਸ ਤਰ੍ਹਾਂ ਆਪਣੀ ਖੇਤੀ ਚੋਂ ਬਾਹਰ ਕਰਤਾ ਜਿਵੇਂ ਇਹਨਾਂ ਦੀ ਜ਼ਰੂਰਤ ਨਹੀਂ ਹੁੰਦੀ। ਸੋ ਕਿਸਾਨ ਵੀਰੋ, ਆਪਾਂ ਆਪਣੀ ਖੇਤੀ ਨੂੰ ਵਧੀਆ ਸੋਹਣਾ ਬਣਾਉਣ ਲਈ, ਇੱਕ ਸ਼ਾਨਦਾਰ ਦ੍ਰਿਸ਼ ਪੈਦਾ ਕਰਨ ਲਈ ਕੁਦਰਤ ਨਾਲ ਜੁੜੀਏ। ਕੁਦਰਤ ਨਾਲ ਦੇਖੋ, ਜਦੋਂ ਤੁਸੀਂ ਇਹ ਖੇਤੀ ਨਾਲ ਜੁੜਦੇ ਹੋ ਤਾਂ ਬਹੁਤ ਵਧੀਆ ਮਾਹੌਲ ਪੈਦਾ ਹੁੰਦਾ ਤੇ ਇੱਕ ਸਵਾਦਿਸ਼ਟ ਭੋਜਨ ਪੈਦਾ ਹੁੰਦਾ, ਤੇ ਖਾਸ ਗੱਲ ਆ ਵੀ ਆਪਣੇ ਖਰਚੇ ਵੀ ਘਟਦੇ ਨੇ। ਖਰਚੇ ਇਸ ਤਰ੍ਹਾਂ ਘਟਦੇ ਨੇ ਕਿਉਂਕਿ ਇਹ ਖੇ ਸਭ ਉਪਜ ਖਾਣ ਤੋਂ ਬਾਅਦ ਆਪਣਾ ਸਰੀਰ ਮਜ਼ਬੂਤ ਹੋ ਜਾਂਦਾ, ਉਹਦੀ ਗਰਮੀ, ਸਰਦੀ, ਠੰਡ, ਬਿਮਾਰੀਆਂ ਨਾਲ ਲੜਨ ਦੀ ਤਾਕਤ ਵੱਧਦੀ ਆ। ਤੇ ਜਦੋਂ ਆਪਣਾ ਸਰੀਰ ਹੀ ਮਜ਼ਬੂਤ ਹੋ ਗਿਆ ਤਾਂ ਆਪਾਂ ਨੂੰ ਕਿੰਨਾ ਕੁਝ ਫਾਇਦਾ ਹੋ ਗਿਆ। ਕੰਮ ਕਰਦਾ ਬੰਦਾ ਥੱਕਦਾ ਨਹੀਂ ਗਾ, ਥਕੇਵਾਂ ਨਹੀਂ ਹੁੰਦਾ ਤੇ ਮਨ ਸ਼ਾਂਤ ਰਹਿੰਦਾ। ਤੇ ਇਹ ਖੇਤੀ ਵਿੱਚ ਤੁਸੀਂ ਆਪਣੇ ਖੇਤ ਵਿੱਚ ਜਦੋਂ ਸਵੇਰੇ ਆ ਕੇ ਘੁੰਮਦੇ ਹੋ ਜਾਂ ਕੰਮ ਕਰਦੇ ਹੋ ਤਾਂ ਇੱਕ ਵੱਖਰਾ ਨਜ਼ਾਰਾ ਹੁੰਦਾ। ਹੁਣ ਇਹ ਤੁਸੀਂ ਦੇਖੋ ਵੀ ਇੰਨੇ ਫਸਲ ਵਧੀਆ ਹੋ ਜਾਂਦੀ ਹੈ ਕੁਦਰਤੀ ਖੇਤੀ 'ਚ। ਜੇ ਆਪਾਂ ਇਹਨੂੰ ਹੇਠਾਂ ਤੋਂ ਦੇਖੀਏ ਥੱਲਿਓਂ ਤਾਂ ਕੱਦ ਵੀ ਮਤਲਬ ਛੇ ਫੁੱਟ ਤੋਂ ਉੱਚੀ ਫਸਲ ਹੈ। ਤੇ ਉਤਪਾਦਨ ਦੇਖੋ ਤੁਸੀਂ ਵੀ, ਆਹ ਇੱਕ ਬਰੀਕ ਜਿਹੀ ਮੂਲੀ ਆ ਤੇ ਇਹ ਦੇਖੋ ਮੂੰਗਰੇ ਬਿਲਕੁਲ ਸਾਫ਼ ਸੁਥਰੇ, ਕੋਈ ਤੇਲਾ ਨਹੀਂ, ਕੋਈ ਬਿਮਾਰੀ ਨਹੀਂ। ਤੇਲਾ ਕਿਉਂ ਨਹੀਂ ਲੱਗਿਆ? ਕਿਉਂਕਿ ਮਧੂਮੱਖੀ ਕੰਮ ਕਰਦੀ ਆ। ਜਿੱਥੇ ਮਧੂਮੱਖੀ ਕੰਮ ਕਰਦੀ ਆ ਤਾਂ ਉਹ ਇਸ ਤਰ੍ਹਾਂ ਪੌਦਿਆਂ ਦੀ ਰਿਪੇਅਰ ਹੋ ਜਾਂਦੀ ਆ ਵੀ ਉਹਨਾਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ। ਸੋ ਕਿਸਾਨ ਵੀਰੋ, ਆਪਣੇ ਲਈ ਘੁੰਮਣ ਲਈ ਜੇ ਵਧੀਆ ਥਾਂ ਬਣਾਉਣੀ ਆ ਤਾਂ ਆਪਣਾ ਖੇਤ ਵਿੱਚੋਂ ਕਨਾਲ, ਅੱਧੀ ਕਨਾਲ, ਦੋ ਕਨਾਲਾਂ ਆਪਣੇ ਪਰਿਵਾਰ ਲਈ ਰੱਖੋ ਤੇ ਮਨ ਦੀ ਸ਼ਾਂਤੀ ਮਿਲੇ। ਸ਼ਾਂਤੀ ਉਦੋਂ ਵੀ ਮਿਲਦੀ ਜਦ ਤੁਹਾਡੀ ਫਸਲ ਤੇ ਖਰਚਾ ਨਾ ਮਾਤਰ ਹੋਇਆ, ਬਹੁਤ ਘੱਟ ਹੋਇਆ ਤੇ ਉਤਪਾਦਨ ਬਹੁਤ ਹੀ ਸ਼ਾਨਦਾਰ ਹੋ ਜਾਂਦਾ। ਸੋ ਇਹ ਆਪਾਂ ਨੂੰ ਇੱਕ ਨਾ ਇੱਕ ਦਿਨ ਇਹ ਖੇਤੀ ਨਾਲ ਜੁੜਨਾ ਪੈਣਾ, ਕਿਉਂਕਿ ਇਹ ਖੇਤੀ ਕੋਈ ਅੱਜ ਦੀ ਨਹੀਂ ਹੈਗੀ, ਆਪਣੇ ਬਜ਼ੁਰਗਾਂ ਦੀ ਆ। ਆਪਣੇ ਬਜ਼ੁਰਗਾਂ ਨੇ ਖੇਤੀ ਕੀਤੀ ਤੇ ਇਹਦੇ ਨਾਲੋਂ ਮਜ਼ਬੂਤ ਸਿਹਤ, ਲੰਬੀ ਉਮਰ ਤੇ ਖੁਸ਼ ਰਹਿੰਦੇ ਸਨ, ਭਾਈਚਾਰਾ ਸੀ। ਤੇ ਜਦੋਂ ਕੋਈ ਕੋਈ ਚੀਜ਼ ਖਰੀਦਦਾ ਸੀ ਤਾਂ ਸਾਰਾ ਪਿੰਡ ਦੇਖਣ ਆਉਂਦਾ ਸੀ, ਫਲਾਣੇ ਨੇ ਮੱਝ ਲਿਆਂਦੀ ਆ, ਉਹਨੇ ਆਹ ਚੀਜ਼ ਲਿਆਂਦੀ ਆ, ਬੌਲਦ ਲਿਆਂਦੇ ਨੇ। ਪਰ ਹੁਣ ਹੁੰਦਾ ਵੀ ਇਹਨੇ ਆਹ ਚੀਜ਼ ਲਿਆਂਦੀ ਆ ਤਾਂ ਮੈਂ ਇਹ ਤੋਂ ਵੱਡੀ ਲਿਆਵਾਂ, ਮੈਂ ਹੀ ਵੱਡਾ। ਪਰ ਉੱਥੇ ਭਾਈਚਾਰਾ ਵੱਡਾ ਸੀ। ਸੋ ਆਪਾਂ ਨੂੰ ਇਹ ਖੇਤੀ ਦਾ ਇੱਕ ਵੱਖਰਾ ਦ੍ਰਿਸ਼ ਆ। ਇੱਕ ਫਸਲ ਨਹੀਂ ਹੁੰਦੀ, ਅਲੱਗ-ਅਲੱਗ ਫਸਲਾਂ ਹੁੰਦੀਆਂ ਨੇ। ਜਿਵੇਂ ਕਿ ਆ ਤੁਸੀਂ ਦੇਖੋ ਵੀ ਇਹਦੇ ਵਿੱਚ ਪਾਲਕ ਦੇ ਬੂਟੇ ਖੜ੍ਹੇ ਨੇ, ਉਹ ਅੱਠ ਫੁੱਟ ਤੱਕ ਉੱਚੇ ਹੋ ਗਏ। ਜੇ ਹੁਣ ਵਿੱਚ ਜਾਂਦੇ ਹਾਂ ਤਾਂ ਬਰੀਕੀ ਨਾਲ ਸ਼ਾਇਦ ਨਜ਼ਰ ਨਾ ਆਉਣ, ਪਰ ਦੇਖਦੇ ਹਾਂ ਕੋਲ ਜਾ ਕੇ। ਆਹ ਦੇਖੋ ਸਾਹਮਣੇ ਜਿਹੜਾ ਨਜ਼ਰ ਆਉਂਦੇ ਨੇ ਕਿ ਨਾ ਤਿੱਖੇ ਤਿੱਖੇ ਜਿਹੇ, ਇਹ ਪਾਲਕ ਦੇ ਬੂਟੇ ਨੇ। ਤੇ ਬਾਕੀ ਆ ਫਸਲ ਆ ਜਿਹੜਾ ਉਤਪਾਦਨ ਬਹੁਤ ਜ਼ਿਆਦਾ ਹੋ ਰਿਹਾ, ਔਰ ਇਹ ਪੰਛੀਆਂ ਨੇ ਵੀ ਰੱਜ ਕੇ ਜਾਣਾ ਤੇ ਕਿਸਾਨ ਵੀ ਰੱਜੂਗਾ। ਤੇ ਇਹੀ ਮਨ ਦੀ ਸ਼ਾਂਤੀ ਹੈ ਕਿਸਾਨ ਵੀਰੋ। ਜਿਹੜੀ ਆਪਣੀ ਫਸਲ ਆ ਉਹ ਵੀ ਪੂਰੀ ਵਧੀਆ ਹੋ ਰਹੀ ਆ। ਤਿੰਨ ਤਿੰਨ ਫਸਲਾਂ ਵੀ ਹੋ ਜਾਂਦੀਆਂ ਨੇ। ਜਿਵੇਂ ਹੁਣ ਆਹ ਲਾਈਨ ਆਪਣੀ ਮੂਲੀ ਦੀ ਸੀਗੀ, ਆਲੂ ਸੀਗੇ, ਆਲੂ ਪੱਧਰ ਜਗ੍ਹਾ ਬੀਜੇ ਸਨ ਧਰਤੀ ਜੋ ਵੀ ਹੋ ਗਏ, ਕਣਕ ਵੀ ਹੋ ਗਈ, ਕੋਈ ਬਿਮਾਰੀ ਨਹੀਂ ਆਈ। ਤੇ ਆਹ ਜਿਹੜੇ ਦੇਖੋ ਆਹ ਕੰਮ ਕਰਨ ਵਾਲੇ ਜੀਵ ਨੇ ਜਿਹੜੇ, ਆਪਾਂ ਇਹਨੂੰ ਲੇਡੀ ਬਰਡ ਬੀਟਲ ਕਹਿੰਦੇ ਆ। ਜੇ ਕਿਤੇ ਵੀ ਕੋਈ ਬਿਮਾਰੀ ਆਉਂਦੀ ਆ ਤਾਂ ਇਹ ਤੇਲਾ ਖਾਣ ਨੂੰ ਪਹਿਲਾਂ ਬੈਠੇ ਹੁੰਦੇ ਨੇ, ਪਰ ਕਈ ਵਾਰੀ ਕਿਸਾਨ ਜਾਣੇ ਅਣਜਾਣੇ ਇਹਨਾਂ ਨੂੰ ਵੀ ਕੀਟ ਸਮਝ ਕੇ ਮਾਰ ਦਿੰਦੇ ਨੇ। ਸੋ ਮਤਲਬ ਕੁਦਰਤ ਕੰਮ ਕਰਨ ਲੱਗ ਜਾਂਦੀ ਹੈ ਜੇ ਆਪਾਂ ਕੁਦਰਤ ਨੂੰ ਸਮਝ ਗਏ। ਸੋ ਕਿਸਾਨ ਵੀਰੋ, ਆਪਾਂ ਕੁਦਰਤ ਨੂੰ ਸਮਝੀਏ, ਉਹਨੂੰ ਪਹਿਚਾਣੀਏ ਤੇ ਉਹਦੇ ਨਾਲ ਜੁੜੀਏ। ਉਤਪਾਦਨ ਕੁਦਰਤ ਨੇ ਦੇਣਾ, ਕਿਉਂਕਿ ਇਹ ਖੇਤੀ ਵਿੱਚ ਉਤਪਾਦਨ ਦੀ ਕੋਈ ਕਮੀ ਨਹੀਂ ਰਹਿੰਦੀ ਹੈਗੀ, ਸਿਰਫ ਮਿੱਟੀ ਦੀ ਰਿਪੇਅਰ ਹੋਣੀ ਜ਼ਰੂਰੀ ਆ। ਜਿਹੜੇ ਪੌਦੇ ਕੋਲ ਜਾਵੋਗੇ ਤਾਂ ਉਹ ਪੂਰਾ ਹਰਿਆ ਭਰਿਆ ਮਿਲੂਗਾ। ਜਿਹੜੀ ਆ ਦੇਸੀ ਕਣਕ ਆ, ਇਹ ਵੀ ਪੂਰਾ ਕੱਦ ਕਰਦੀ ਆ, ਇਹ ਨਹੀਂ ਹੈਗਾ ਵੀ ਮਧਰੀ ਜਿਹੀ ਰਹਿ ਜਾਂਦੀ ਆ। ਦੇਖੋ, ਤੇ ਇਹ ਬੰਸੀ ਗੋਲਡ ਕਣਕ ਆ। ਜੇ ਹੁਣ ਆਪਾਂ ਜਿੰਨੇ ਵੀ ਪੌਦਿਆਂ ਕੋਲ ਜਾਵਾਂਗੇ, ਹਰੇਕ ਨੇ ਇੱਕ ਮਨ ਦੀ ਸ਼ਾਂਤੀ ਵਾਲੀ ਗੱਲ ਕਰਨੀ ਹੈ। ਸੋ ਜੇ ਮਨ ਸ਼ਾਂਤ ਹੋ ਗਿਆ, ਤੁਸੀਂ ਰੂਹ ਦੀ ਖੁਰਾਕ ਤੁਹਾਡੀ ਇਹੀ ਆ। ਸੋ ਆਪਣੀ ਖੇਤੀ ਨੂੰ ਪਛਾਣੀਏ, ਕੁਦਰਤ ਨਾਲ ਜੁੜੀਏ, ਵਧੀਆ ਵਾਤਾਵਰਨ ਪੈਦਾ ਕਰਕੇ ਆਪਣੀ ਖੇਤੀ ਨੂੰ ਵਧੀਆ ਬਣਾਈਏ ਤਾਂ ਕਿ ਆਪਾਂ ਵੱਧ ਤੋਂ ਵੱਧ ਕੰਮ ਕਰ ਸਕੀਏ ਤੇ ਖੁਸ਼ੀ ਮਹਿਸੂਸ ਕਰੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।